ਪਿੰਡ ਦੇ ਵਿੱਚ ਇਹੀ ਗੱਲਬਾਤ ਹੋਈ ਏ, ਬੁੜੀ ਦਾ ਰੌਲਾ ਏ, 6 ਮਹੀਨੇ ਹੋ ਗਏ ਨੇ ਇਸ ਗੱਲ ਨੂੰ। ਇਹ ਉੱਥੇ ਅਲਫੂ ਕੇ ਬੁੜੀ ਏ, ਬਗਾਨੇ ਪਿੰਡ ਦਾ ਬੰਦਾ ਸੀਗਾ, ਮੇਰੇ ਨਾਨਕਿਆਂ ਦੇ ਪਿੰਡ ਦਾ, ਨਾ ਉਹਦੇ ਨਾਲ ਸਾਡਾ ਕੋਈ ਆਉਣ ਸੀ ਨਾ ਕੋਈ ਜਾਣ ਸੀਗਾ, ਸਾਡੀ ਉਹਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ ਗੀ। ਤੇ ਇਹ ਕਹਿੰਦੇ ਨੇ ਸਾਡੇ ਮੁੰਡਿਆਂ ਨੂੰ ਵੀ ਤੁਹਾਡੇ ਨਾਨਕਿਆਂ ਦੇ ਪਿੰਡ ਦਾ ਮੁੰਡਾ ਹੈ, ਤੁਸੀਂ CID ਕਰਦੇ ਜੇ ਵੀ ਅਸੀਂ ਸ਼ਹਿਰ ਬਾਜ਼ਾਰ ਜਾਂਦੇ। ਇਹਨਾਂ ਨੂੰ ਕਦੀ ਨਹੀਂ ਅਸੀਂ ਸੁਣਿਆ ਵੀ ਉਹਨਾਂ ਨੇ ਕਦੀ ਵੀ ਕਿਤੇ ਘੇਰਿਆ ਹੋਵੇ ਸ਼ਹਿਰ ਬਾਜ਼ਾਰ। ਫਿਰ ਵੀ ਇਹ ਜਾਣ ਜਾਣ ਕੇ ਨੰਬਰ ਮੰਗਦੇ ਮੇਰੇ ਭਰਾ ਤੋਂ।
ਉਹ ਬੁੜੀ ਕੌਣ ਹੈ?
ਉਹ ਕੁੜੀ ਪਿੰਡ ਦੀ ਆ, ਉਹਦੇ ਤਿੰਨ।
ਗੱਲਬਾਤ ਕੀਤੀ ਉਹਨਾਂ ਨਾਲ ਕੀਤੀ?
ਹਾਂਜੀ, ਉਹਨਾਂ ਨਾਲ, ਕੜਮੇ ਵਾਲੇ ਮੁੰਡੇ ਨਾਲ ਗੱਲਬਾਤ। ਹਾਂਜੀ।
ਇਹ ਕੀ ਕਹਿੰਦੇ, ਤੁਸੀਂ ਜਿਹੜੀ ਗੱਲ
ਹਾਂਜੀ, ਉਹ ਕਹਿੰਦੇ ਵੀ ਤੁਸੀਂ ਦੱਸਦੇ ਵੀ ਕਿੱਥੇ ਜਾਂਦੇ ਆਉਂਦੇ ਜੇ ਕਿੱਥੇ। ਕਦੀ ਵੀ ਇਹਨਾਂ ਨੂੰ ਵੀ ਉਹਨੇ ਵੀ ਅਸੀਂ ਨਹੀਂ ਸੁਣਿਆ ਵੀ ਸਾਨੂੰ ਅੱਜ ਉਹਨੇ ਇੱਥੇ ਰੋਕਿਆ ਹੈ ਜਾਂ ਕਿਵੇਂ ਵੀ ਏ।
ਉਹਦੀ ਰੰਜਿਸ਼ ਰੱਖਦੇ?
ਹਾਂਜੀ।
ਉਹਦੇ ਉਹੀ ਰੰਜਿਸ਼ ਰੱਖਦੇ?
ਹਾਂਜੀ, ਉਹੀ ਰੱਖਦੇ ਨੇ ਵੀ।
ਤੇ ਹਮਲਾ?
ਹਾਂਜੀ, ਮੈਨੂੰ ਧੱਕਾ ਮਾਰਿਆ ਹੈ, ਮੈਂ ਕੰਧ ਨਾਲ ਡਿੱਗ ਪਈ ਆ, ਮੈਂ ਛਡਾਉਂਦੀ ਸੀਗੀ। ਬਾਅਦ ਚ ਮੈਂ ਜਦੋਂ ਘਰੇ ਆ ਕੇ ਗਲ ਪਏ, ਉਦੋਂ ਮੇਰਾ ਮੁੰਡਾ ਮਰ ਜਾਣਾ ਸੀ, ਕੌਣ ਜ਼ਿੰਮੇਵਾਰ ਹੈ? ਹਾਂਜੀ, 3 ਸਾਲ ਦਾ ਬੇਟਾ ਮੇਰਾ। ਹਾਂਜੀ ਹਾਂਜੀ ਹਾਂਜੀ, ਮਿਲਣਾ ਚਾਹੀਦਾ, ਬਿਲਕੁਲ ਮਿਲਣਾ ਚਾਹੀਦਾ।
ਇਨਸਾਫ਼ ਮਿਲਣਾ ਚਾਹੀਦਾ?
ਇਹ ਜੀ ਇਹਨਾਂ ਦੇ ਗਲ ਪੈਂਦੇ ਸੀ ਕਾਕਿਆਂ ਦੇ ਤੇ ਵਿਚਾਲੇ ਅਸੀਂ ਆ ਗਏ।
ਹਾਂ।
ਹਾਂਜੀ, ਤੇ ਇਹ ਬਾਅਦ ਚ ਮੁੰਡੇ ਆ ਗਏ ਤੇ ਇਹਨਾਂ ਨੇ ਫਿਰ ਦੁਬਾਰਾ ਗਏ ਗਲ ਪੈਣ ਸਾਡੇ।
ਹੂੰ।
ਇਹਨਾਂ ਨੇ ਆ ਭੱਜ ਕੇ ਜਾ ਕੇ ਤੇ ਪਾੜਿਆ ਝੱਗਾ।
ਤੁਹਾਡੇ ਕੱਪੜੇ ਤੁਹਾਡੇ?
ਹਾਂਜੀ, ਇਹ ਅਰਸ਼ਦੀਪ ਨੇ।
ਕਿਹਨੇ? ਅੱਛਾ ਜੀ। ਮੁੰਡਾ ਹੁੰਦਾ?
ਹਾਂਜੀ। ਹਾਂਜੀ।
ਮੈਂ ਛਡਾਉਂਦਾ ਪਿਆ ਸੀ, ਤੁਹਾਡੇ ਕੱਪੜੇ ਪੜਿਆ?
ਹਾਂ।
ਬੇਇੱਜ਼ਤ ਕੀਤਾ ਕਿਸ ਨੇ?
ਨਹੀਂ, ਇੱਥੋਂ ਝੱਗਾ ਪਾੜਿਆ।
ਹਾਂਜੀ, ਕੀ ਗੱਲ
ਇਹਨੂੰ ਕੁੜੀ ਨੂੰ ਵੀ ਸੁੱਟਿਆ ਧੱਕਾ ਮਾਰ। ਰਮਨ ਕਿੱਥੇ ਆ?
ਹਾਂਜੀ ਹਾਂਜੀ ਹਾਂਜੀ।
ਬੇਇੱਜ਼ਤ ਕੀਤਾ? ਹਾਂ, ਤੇ ਕੀ ਹੁਣ ਮੰਗ ਕੀ ਤੁਹਾਡੀ?
ਹਾਂਜੀ।
ਕੀ ਮੰਗ ਹੈ ਤੁਹਾਡੀ? ਇਨਸਾਫ਼ ਮਿਲਣਾ ਚਾਹੀਦਾ ਕਿ ਕਾਰਵਾਈ ਹੋਣੀ ਚਾਹੀਦੀ?
ਕੋਈ ਨਹੀਂ, ਇਹਨਾਂ
ਉਹੀ ਆਨੇ ਵੀ ਇਹ ਇਹਨਾਂ ਦੇ ਵਾਸਤੇ ਚੰਗਾ ਕੰਮ ਨਹੀਂ ਸੀਗਾ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ। ਇਹ ਦੁਬਾਰਾ ਮੁੰਡੇ ਭੱਜ ਆਏ, ਇਹਨਾਂ ਨੇ ਫਿਰ ਸਾਡੇ ਜਾ ਕੇ ਗਲ ਪਏ।
ਬਸ ਤਿੰਨਾਂ ਜਾਣਿਆਂ ਨੂੰ ਪਏ ਨੇ।
ਹਾਂ,
ਤਿੰਨਾਂ ਜਣਿਆਂ ਦੇ ਸਾਡੇ ਗਲ ਪਏ ਜਾ ਕੇ।
ਤੁਹਾਡੇ ਘਰ ਪੈ
ਹਾਂਜੀ।
ਇਹ ਤੇ ਸੱਟਾਂ ਲਾ ਕੇ ਨਹੀਂ
ਫਿਰ ਘਰੇ ਆ ਕੇ?
ਹਾਂਜੀ, ਫਿਰ ਦੁਬਾਰਾ ਘਰੇ, ਇੱਕ ਵਾਰੀ ਘਰੇ ਜਾ ਕੇ ਫਿਰ ਦੁਬਾਰਾ ਆਣ ਕੇ ਪਏ ਨੇ।
ਸੱਟਾਂ ਮਾਰੀਆਂ ਗਈਆਂ, ਉਸ ਤੋਂ ਬਾਅਦ ਫਿਰ ਘਰ ਝੱਗਾ, ਫਿਰ ਤੁਹਾਡੇ ਘਰੇ ਕੱਪੜੇ ਪਾਏ?
ਹਾਂ, ਫਿਰ ਗਏ, ਫਿਰ ਗਏ ਸਾਡੇ। ਹਾਂਜੀ ਹਾਂਜੀ।
ਗੱਲਬਾਤ ਇਹ ਹੋਈ, ਰੌਲਾ ਕਿਸੇ ਦਾ ਸੀ ਉਹ ਉਂਗਲਾਂ ਲਾਉਂਦੇ ਸੀ ਇਹਨਾਂ ਨੂੰ ਤੇ ਉਹਨਾਂ ਦਾ ਮੁੰਡਾ ਸਾਨੂੰ ਆ ਕੇ ਕਹਿੰਦਾ ਸੀ ਕਿ ਉਹਨੂੰ ਫੋਨ ਕਰਕੇ ਮੇਰੀ ਗੱਲ ਕਰਾਓ।
ਕਿੱਥੇ ਰਹਿੰਦੇ ਸੀ ਤੁਸੀਂ?
ਅਲਫੂ ਕੇ ਰਹਿੰਦੇ ਸੀ।
ਹਾਂ, ਕੌਣ ਮੁੰਡਾ ਕੀ ਕਹਿੰਦਾ ਹੈ?
ਆਂਦਾ ਸੀ ਜਿਹੜੇ ਮੁੰਡੇ ਦਾ ਰੌਲਾ ਸੀ ਉਹਨੂੰ ਆਂਦਾ ਸੀ ਕਿ ਸਾਨੂੰ ਆਂਦਾ ਸੀ ਫੋਨ ਲਾ ਕੇ ਮੇਰੀ ਗੱਲ ਕਰਾਓ ਨਾਲ। ਹਾਂਜੀ, ਮੁੜ ਕੇ ਕੱਪੜਿਆਂ ਦਾ ਬਹਾਨਾ ਬਣਿਆ।
ਕਿੱਥੇ ਕਿੱਥੇ ਕੁੱਟ ਮਾਰੀ?
ਸਾਡੇ ਘਰ ਦੇ ਚੌਂਕ ਦੇ ਵਿੱਚ ਕੋਲ।
ਚੌਕ ਦੇ ਵਿੱਚ?
ਹਾਂਜੀ।
ਕੀ ਮਾਰਿਆ?
ਹਾਂਜੀ।
ਕੀ ਵੱਜਿਆ?
ਮੇਰੇ ਕਾਪਾ ਮਾਰਿਆ ਜੀ।
ਕਿੰਨੇ ਮਾਰਿਆ?
ਇਹਨਾਂ ਦੇ ਮੁੰਡਿਆਂ ਨੇ ਮਾਰਿਆ ਜੀ। ਇਹ ਹੈਗੇ ਸੀਗੇ 6 ਜਣੇ, ਅਸੀਂ 3 ਜਣੇ ਸੀ। ਮੈਂ ਸੀ, ਚਾਚੇ ਦਾ ਮੁੰਡਾ ਇਹ, ਇੱਕ ਹੋਰ ਸੀਗਾ। ਸ਼ਾਮ ਅਸੀਂ ਉਦੋਂ ਬਾਅਦ ਗਏ, ਜਦ ਰੌਲਾ ਪੈਣ ਤੋਂ ਪਹਿਲਾਂ ਅਸੀਂ ਆਏ ਕੰਮ ਕਰਕੇ, ਮੋਟਰ ਖਰਾਬ ਸੀ ਸਾਡੀ, ਪਲੰਬਰ ਦਾ ਕੰਮ ਕਰਦੇ ਦੋਨੋਂ ਅਸੀਂ। ਮੈਂ ਕਿਹਾ ਹੁਣ ਕੰਮ ਆਪਾਂ ਕਰਕੇ ਆ ਕੇ ਘਰੋਂ ਘਰ ਚੱਲੀਏ। ਮੈਂ ਮੋਟਰਸਾਈਕਲ ਘਰੇ ਚੜ੍ਹਾ ਤਾ ਇਹਨਾਂ ਨੂੰ, ਮੈਂ ਕਿਹਾ ਤੁਸੀਂ ਆਪਦੇ ਘਰੇ ਚੱਲੋ। ਇਹ ਰੱਜੇ ਦਾਰੂ ਦੇ ਨਿਕਲੇ ਘਰੋਂ, ਮੋਟਰਸਾਈਕਲ ਪਲੈਟੀਨਾ ਇਹਨਾਂ ਕੋਲ, ਤੇ ਇਹਨੂੰ ਘੇਰ ਲਿਆ ਆ ਕੇ।
ਇਹ ਕੌਣ ਹੈ?
ਇਹ ਚਾਚੇ ਦਾ ਮੁੰਡਾ ਮੈਂ।
ਭਰਾ ਹੀ ਹੈ?
ਹਾਂਜੀ।
ਇਹਦੇ ਤੇ ਹੀ ਹਮਲਾ ਕੀਤਾ ਤੇਰੇ ਤੇ ਗਿਆ?
ਹਾਂਜੀ ਹਾਂਜੀ। ਉਦੋਂ ਬਾਅਦ ਮੰਮੀ ਨਹੀਂ ਆ ਗਈਆਂ, ਮੰਮੀ ਨੇ ਸਾਨੂੰ ਝਿੜਕਿਆ, ਅਸੀਂ ਪਿੱਛੇ ਮੁੜ ਪਏ। ਉਹ ਉੱਤਰ ਕੇ ਮੋਟਰਸਾਈਕਲ ਤੋਂ ਮੇਰੇ ਗਲ ਪੈ ਗਿਆ। ਪਹਿਲਾਂ ਗਲ ਮੇਰੇ ਪਿਆ ਇਹਨਾਂ ਦਾ ਮੁੰਡਾ। ਹਾਂਜੀ।
ਤੇ ਨਸ਼ਾ ਨਹੀਂ ਤੇ ਨਸ਼ੇ ਦੇ ਉੱਤੇ ਰੋਕ ਤੁਹਾਡੇ?
ਅਸੀਂ ਨਹੀਂ, ਅਸੀਂ ਨਹੀਂ ਵੇਚਦੇ।
ਹਾਂ ਹਾਂ।
ਜਦੋਂ ਮਰਜ਼ੀ ਸੋਹਣੇ ਆਡ ਤੋਂ ਲੈ ਸਕਦੇ। ਇਹਨਾਂ ਦਾ ਮੁੰਡਾ ਜਿਹੜਾ ਜਿਹਨੇ ਮਾਰਿਆ, ਚੋਰੀ ਕਰਦਾ, ਨਸ਼ਾ ਵੇਚਦੇ ਆ, ਦਾਰੂ ਫੁੱਲ ਵੇਚਦੇ ਆ ਪਿੰਡ।
ਹੁਣ ਕੀ ਹੈ ਸੱਚਾਈ ਹੋਣੀ ਚਾਹੀਦੀ?
ਸੱਚਾਈ ਆ ਜੀ।
ਨਹੀਂ, ਸੱਚਾਈ ਗੱਲ ਹੋਣੀ ਚਾਹੀਦੀ ਬਿਲਕੁਲ ਸਾਫ਼ ਮਿਲਣਾ ਚਾਹੀਦਾ।
ਹਾਂਜੀ, ਹੋਣੀ ਚਾਹੀਦੀ।
ਸਰ, ਗੱਲਬਾਤ ਕੋਈ ਨਹੀਂ, ਮੈਂ ਤਾਂ ਬੱਚੇ ਮਾੜਾ ਮੋਟਾ ਪਹਿਲੋਂ ਕਦੇ ਖੁੜਬੇ ਤੇ ਅਸੀਂ ਗਏ, ਉਹਨਾਂ ਦੇ ਘਰੇ ਲਾਮਾ ਦੇਣ ਗਏ, ਉਹਨਾਂ ਦੇ ਅੱਗੋਂ ਤਿਆਰੀ ਕੀਤੀ ਸੀ ਡਾਂਗਾ ਸੋਟਿਆਂ ਦੀ। ਉਹਨਾਂ ਤੇਜ਼ ਹਥਿਆਰਾਂ ਨਾਲ ਸਾਡੇ ਦੋਵੇਂ ਪੁੱਤਾਂ ਦੇ।
ਕੀ ਬੱਚੇ ਨੂੰ ਕੋਈ ਰੰਜਨ ਰੱਖਦੇ ਸੀ?
ਆਹ ਉਹ ਪੁਰਾਣੀ ਰੰਜਿਸ਼ ਸੀ ਇਹਨਾਂ ਦੇ ਜਵਾਕਾਂ ਜਵਾਕਾਂ ਦੀ। ਅਸੀਂ ਤਾਂ ਉਹਨਾਂ ਦੇ ਘਰੇ ਲਾਮਾ ਦੇਣ ਜਾਂਦੇ ਹਾਂ।
ਹਾਂ।
ਇਹਨਾਂ ਅੱਗੋਂ ਜਾਂਦੇ ਨੂੰ ਉਹਨਾਂ ਤਿਆਰੀ ਕੀਤੀ, ਬੰਦੇ ਅਣਪਛਾਤੇ ਵੀ ਚਾਰ ਪੰਜ ਬੁਲਾਏ ਸੀਗੇ, ਉਹ ਜਾਂਦੇ ਸਾਡੇ ਗਲ ਪੈ ਗਏ।
ਗੁਆਂਢੀ ਨੇ ਤੁਹਾਡੇ?
ਹਾਂ, ਗੁਆਂਢੀ ਨੇ ਸਾਡੇ।
ਹਮਲਾ ਕਰਤਾ ਤੁਹਾਡੇ?
ਹਾਂਜੀ।
ਪਿਓ ਪੁੱਤਰਾਂ ਤੇ?
ਹਾਂਜੀ।
ਕੀ ਚੀਜ਼ ਨਾਲ ਹਮਲਾ ਕੀਤਾ?
ਇਹ ਤੇਜ਼ ਸਰਵਾ ਇੱਕ ਜੋ ਕਿਰਪਾਨ ਸੀ ਤੇ ਇੱਕ ਜਿਹੜਾ ਖੁਰਪਾ ਜਿਹਦੇ ਨਾਲ ਆਪਾਂ ਮੰਨ ਲਓ ਸਬਜ਼ੀ ਬਣਾਉਣੇ।
ਕਿੱਦਾਂ ਗਲੀ ਕੀ?
ਗਲੀ 'ਚ।
ਹੁਣ ਕੀ ਮੰਗ ਹੈ ਤੁਹਾਡਾ?
ਸਾਡੀ ਮੰਗ ਹੈ ਇਨਸਾਫ ਹੋਣਾ ਚਾਹੀਦਾ।
ਬਿਨਾਂ ਵਜ੍ਹਾ ਤੋਂ ਕੀਤਾ ਗਿਆ?
ਬਿਨਾਂ ਵਜ੍ਹਾ ਤੋਂ ਐਵੇਂ ਕਿਉਂ ਪਰੇਸ਼ਾਨ ਕਰਨਾ, ਸਾਡੇ ਹੁਣ ਸੱਟਾਂ ਮਾਰ ਰਹੀਆਂ ਨੇ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਗੁੰਡਾਗਰਦੀ ਹੋਈ ਜਿਹੜੇ?
ਗੁੰਡਾਗਰਦੀ ਹੈ ਜੀ, ਗੁੰਡਾਗਰਦੀ ਬਹੁਤ ਚਲਾਉਂਦੇ ਆ। ਇੱਕ ਤਾਂ ਚਿੱਟਾ ਵੇਚਦੇ ਨਾਲ ਦੇ ਨਾਲ ਹੀ ਉਹ ਗੁੰਡਾਗਰਦੀ ਕਰਦੇ।
ਉਹ ਆਪ
ਅਸੀਂ ਢਾਉਣੇ ਆ, ਮੇਰੇ ਨਾਲ ਸਾਰਾ ਪਿੰਡ ਹੈ, ਕਮੇਟੀ ਬਣਾਈ ਹੋਈ ਹੈ ਸਾਡੇ ਨੌਜਵਾਨ ਸਭਾ, ਕਿਸਾਨ ਯੂਨੀਅਨ। ਅਸੀਂ ਇੱਕ ਵਾਰੀ ਇਹਨਾਂ ਨੂੰ ਥਾਣੇ ਵੀ ਫੜਾਇਆ ਨਸ਼ੇ ਦੇ ਬੋਝ ਤੇ।
ਨਸ਼ੇ ਦੇ ਵਿੱਚ?
ਉਹ ਰੰਜਿਸ਼ ਸਾਡੇ ਨਾਲ ਰੱਖਦੇ ਵੀ ਇਹਨਾਂ ਕਿਉਂ ਇਹਨਾਂ ਸਾਨੂੰ ਮੰਨ ਲਓ ਕਿ ਸਾਨੂੰ ਕਿਉਂ ਢਾਇਆ ਇਹਨਾਂ ਅਸੀਂ ਪਿੰਡ ਦੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਪਹਿਲੋਂ ਮਾਮਲਾ ਦਰਜ ਹੈ, ਚਿੱਟੇ ਦਾ ਮਾਮਲਾ ਦਰਜ ਮੈਂ ਹੀ ਕਰਵਾਇਆ ਸੀਗਾ।
ਕਿਹਦੇ ਵੱਲੋਂ?
ਇਹਦੇ ਜਿਹੜੇ ਸਾਡੇ ਵਿਰੋਧੀ ਜਿਹਨਾਂ ਦਾ ਸਾਨੂੰ ਪਤਾ ਲੱਗਿਆ।
ਵੇਚਦੇ ਸੀ?
ਹਾਂਜੀ।
ਕੋਈ ਰੋਕਿਆ ਨਾ?
ਇਹਨਾਂ ਨੂੰ ਰੋਕਿਆ। ਉਹ ਰੰਜਿਸ਼ ਸਾਡੇ ਚੱਲਦੀ ਹੁੰਦੀ ਪੁਰਾਣੀ ਵੀ ਤੁਸੀਂ ਸਾਨੂੰ ਰੋਕਦੇ ਕਿਉਂ ਹੋ?
ਸ਼ਰੇਆਮ ਵਿਕਦਾ ਹੈ?
ਹਾਂਜੀ।
ਸ਼ਰੇਆਮ ਵਿਕਦਾ ਹੈ ਚਿੱਟਾ?
ਹਾਂਜੀ, ਸ਼ਰੇਆਮ ਵੇਚਦੇ ਸੀਗੇ। ਫਿਰ ਹੁਣ ਤਾਂ ਮੰਨ ਲਓ ਜਦੋਂ ਦਾ ਰੋਕਿਆ, ਉਹ ਚੋਰੀ ਛੱਪੀ ਵੇਚਦੇ ਆ। ਇਹਨਾਂ ਨੂੰ ਪਤਾ ਵੀ ਫੇਰ ਰੋਕਣਗੇ ਸਾਨੂੰ। ਮੈਂ ਪਿੰਡ 'ਚ ਫੇਰ ਆਵਾਜ਼ ਪਾਈ ਸੀ ਬਾਬੇ ਨੂੰ, ਚਿੱਟੇ ਵਾਲੇ ਬੰਦੇ ਨਾਲ ਰੋਕਣਾ ਚਾਹੀਦਾ।
ਫਿਰ ਰੰਜਿਸ਼ ਕਰਕੇ ਤੁਹਾਡੇ ਤੇ ਹਮਲਾ?
ਹਾਂਜੀ, ਉਸੇ ਰੰਜਿਸ਼ ਕਰਕੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।